ਤੇ ਇਹ ਤੁਹਾਨੂੰ ਦਿਖਾ ਦਿੰਦੇ ਆ ਜੀ, ਇਹ ਬ੍ਰੇਨ ਦਾ ਜੋ ਆਪਰੇਟ ਹੋਇਆ। ਤੇ
ਦੋਸਤੋ ਪੰਜਾਬੀਓ, ਬ੍ਰੇਨ ਟਿਊਮਰ ਤੇ ਲੋਕਾਂ ਦੀਆਂ ਜ਼ਮੀਨਾਂ ਵਿਕਦੀਆਂ ਦੇਖਦਾ ਤਾਂ ਮੈਂ ਅਜਿਹੇ ਲੋਕਾਂ ਨੂੰ pgi ਆਉਣ ਲਈ ਆਮੰਤਰਿਤ ਕਰਦਾ, ਤਾਂ ਮੈਂ ਇੱਥੇ ਆ ਕੇ ਧੱਕੇ ਖਾਂਦਾ। ਕਿਉਂ? ਕਿਉਂਕਿ ਸਾਰੇ ਪੰਜਾਬ ਚੋਂ ਦਸ ਹਜ਼ਾਰ ਤੋਂ ਉੱਪਰ ਆਪਰੇਸ਼ਨ ਫ੍ਰੀ ਕਰਵਾਇਆ। ਆਓ ਦਿਖਾਵਾਂ ਤੁਹਾਨੂੰ ਅੱਜ ਇੱਕ ਉਹ ਮੁੰਡਾ ਜਿਨ੍ਹਾਂ ਨੂੰ ਅੱਜ ਤੱਕ ਮੈਂ ਮਿਲਿਆ ਨਹੀਂ। ਕਿਸੇ ਗੁਰਮੁਖ ਨੇ ਫੋਨ ਕੀਤਾ ਸੀ, ਗੁਰਸਿੱਖ ਨੇ, ਆਪਾਂ ਉਹਦੇ ਲਈ ਪ੍ਰਬੰਧ ਕਰਤਾ। ਨਾ ਮੈਂ ਉਹਦਾ ਪਿੰਡ ਜਾਣਦਾ, ਨਾ ਉਹਨੂੰ ਮਿਲਿਆ ਕਦੇ, ਨਾ ਇਹ ਮਿਲਣਾ। ਸਿਰਫ ਗਾਈਡੈਂਸ ਤੇ ਫੋਨ ਪਾਵਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਤੇ ਇਹ ਸਾਡੇ ਵੀਰ ਜੀ, ਵੀਰ ਜੋਰਾ ਸਿੰਘ ਜੀ, ਪਿੰਡ ਚਮਿੰਡਾ, ਜ਼ਿਲ੍ਹਾ ਲੁਧਿਆਣਾ ਤੋਂ ਜੀ। ਤੇ ਇਹਨਾਂ ਨੂੰ ਬ੍ਰੇਨ ਟਿਊਮਰ ਸੀਗਾ ਜੀ, ਜਿਨ੍ਹਾਂ ਨੂੰ ਆਪਾਂ ਰਸੌਲੀਆਂ ਕਹਿ ਦਿੰਦੇ ਹਾਂ। ਤੇ ਇਹਨਾਂ ਦੀ ਸੱਜੀ ਅੱਖ ਬੰਦ ਹੋ ਗਈ ਸੀਗੀ ਤੇ ਕਾਫੀ ਤਕਲੀਫ ਦੇ ਵਿੱਚ ਸੀਗੇ। ਤੇ ਅਸੀਂ ਲੁਧਿਆਣਾ ਤੋਂ ਇਹਨਾਂ ਦੀ ਐਮ ਆਰ ਆਈ ਕਰਵਾ ਕੇ ਸਤੀਸ਼ ਜੀ ਨਾਲ ਸਾਡੀ ਗੱਲਬਾਤ ਹੋਈ ਤੇ ਉਹਨਾਂ ਨੂੰ ਅਸੀਂ ਐਮ ਆਰ ਆਈ the report ਭੇਜੀ ਤੇ ਉਹਨਾਂ ਨੇ pgi ਦੇ ਵਿੱਚ ਡਾਕਟਰ ਸੋਲੰਕੀ ਜੀ ਨਾਲ ਗੱਲਬਾਤ ਕਰਕੇ ਉਹਨਾਂ ਨੂੰ ਰਿਪੋਰਟ ਦਿਖਾ ਕੇ ਸਾਨੂੰ ਐਮਰਜੈਂਸੀ ਚਾਰ ਤਰੀਕ ਨੂੰ ਉਹਨਾਂ ਨੇ ਬੁਲਾਇਆ ਸੀਗਾ ਜੀ। ਤੇ ਚਾਰ ਤਰੀਕ ਨੂੰ ਸਾਨੂੰ ਐਡਮਿਟ ਕਰਕੇ ਉਸ ਤੋਂ ਬਾਅਦ ਨੌ ਤਰੀਕ ਨੂੰ ਇਹਨਾਂ ਦਾ ਆਪਰੇਟ ਕੀਤਾ ਡਾਕਟਰ ਸੋਲੰਕੀ ਜੀ ਨੇ ਤੇ ਆਪਰੇਟ ਬਿਲਕੁਲ ਸਹੀ ਹੋਇਆ ਜੀ। ਤੇ ਇਹ ਤੁਹਾਨੂੰ ਦਿਖਾ ਦਿੰਦੇ ਹਾਂ ਜੀ, ਇਹ ਬ੍ਰੇਨ ਦਾ ਜੋ ਆਪਰੇਟ ਹੋਇਆ। ਤੇ ਬਾਰਾਂ ਤਰੀਕ ਨੂੰ ਅਸੀਂ ਵਾਪਸੀ ਘਰ ਪਹੁੰਚ ਗਏ ਸੀ ਤੇ ਉਹਨਾਂ ਨੇ ਬਿਲਕੁਲ ਫ੍ਰੀ ਸਾਡਾ ਸਾਰਾ ਟਰੀਟਮੈਂਟ ਕਰਵਾਇਆ। ਜੋ ਪੰਜ ਲੱਖ ਵਾਲਾ ਆਯੁਸ਼ਮਾਨ ਆਪਣਾ ਕਾਰਡ ਆ ਜੀ, ਉਹਦੇ 'ਤੇ ਸਾਰਾ ਟਰੀਟਮੈਂਟ ਹੋਇਆ। ਆਯੁਸ਼ਮਾਨ ਜਿਹੜਾ ਕਾਰਡ ਆ ਜੀ ਆਪਣਾ ਪੰਜ ਲੱਖ ਵਾਲਾ, ਉਹਦੇ ਨਾਲ ਸਾਰਾ ਟਰੀਟਮੈਂਟ ਫ੍ਰੀ ਹੁੰਦਾ ਵਾ। ਤੇ ਕਈ ਵਾਰੀ ਅਸੀਂ ਡਰ ਜਾਂਦੇ ਹਾਂ ਕਿ pgi ਸਾਨੂੰ ਕਿਸੇ ਨੇ ਪੁੱਛਣਾ ਨਹੀਂ, ਉੱਥੇ ਬਹੁਤ ਭੱਜ ਨੱਠ ਕਰਨੀ ਪੈਂਦੀ ਆ, ਖੱਜਲ ਖੁਆਰੀ ਹੁੰਦੀ ਆ। ਤੇ ਇਸ ਗੱਲ ਤੋਂ ਡਰਨਾ ਨਹੀਂ ਤੁਸੀਂ ਕਦੇ ਵੀ। ਤੁਹਾਨੂੰ ਕਿਸੇ ਵੀ ਗੱਲ ਦੀ ਪ੍ਰੋਬਲਮ ਆ ਤੇ ਸਤੀਸ਼ ਜੀ ਨਾਲ ਗੱਲਬਾਤ ਕਰਕੇ ਉੱਥੇ pgi ਦੇ ਵਿੱਚ ਜੋ ਵੀ ਕੋਈ ਤੁਹਾਡਾ ਇਲਾਜ ਹੈ ਤੁਸੀਂ ਕਰਵਾ ਸਕਦੇ ਹੋ ਜੀ। ਹਾਂਜੀ ਵੀਰ ਜੀ, ਹੁਣ ਤੁਸੀਂ ਦੱਸੋ ਵੀ ਤੁਹਾਡਾ ਆਪਰੇਟ ਜਿਹੜਾ ਹੋਇਆ ਵਾ, ਤੁਹਾਨੂੰ ਆਪਰੇਟ ਤੋਂ ਬਾਅਦ ਕੋਈ ਤਕਲੀਫ ਤਾਂ ਨਹੀਂ? ਠੀਕ ਠਾਕ ਹੋ ਤੁਸੀਂ?
ਨਹੀਂ ਜੀ, ਬਿਲਕੁਲ ਠੀਕ ਠਾਕ ਹੈ ਜੀ, ਬਹੁਤ ਵਧੀਆ।
ਠੀਕ ਹੈ ਜੀ। ਡਾਕਟਰ ਸੋਲੰਕੀ ਜੀ ਅਤੇ ਸਤੀਸ਼ ਜੀ ਦਾ ਬਹੁਤ ਬਹੁਤ ਅਸੀਂ ਧੰਨਵਾਦ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।